ਆਈਡੀਅਲ ਡਰਾਈਵਿੰਗ ਇੰਸਟੀਚਿਊਟ ਉਮ ਅਲ ਕੁਈਨ, ਦੁਬਈ, ਜੋ ਆਪ ਸਭ ਦੀ ਸੇਵਾ ਵਿੱਚ ਉੱਨੀ ਸੌ ਨੱਬੇ ਤੋਂ ਗੁੱਜਰ ਟਰਾਂਸਪੋਰਟ ਗਰੁੱਪ ਵੱਲੋਂ ਸਰਦਾਰ ਹਰਜੀਤ ਸਿੰਘ ਤੱਖਰ ਦੀ ਦੇਖਰੇਖ ਹੇਠ ਚੱਲ ਰਿਹਾ ਹੈ। ਇਸ ਵਿੱਚ ਡਰਾਈਵਿੰਗ ਲਾਇਸੈਂਸ ਤੇ ਕੰਸਟਰਕਸ਼ਨ ਦੇ ਕੰਮਾਂ ਵਿੱਚ ਹਜ਼ਾਰਾਂ ਪੰਜਾਬੀਆਂ ਨੇ ਫਾਇਦਾ ਲਿਆ। ਹੁਣ ਹੋਰ ਵੀ ਨਵੀਆਂ ਸਹੂਲਤਾਂ ਲਈ ਗਲਫ ਗਲੋਬਲ ਡਿਵੈਲਪਰਸ ਨਕੋਦਰ ਵਿਖੇ ਆਓ ਤੇ ਇਸ ਵਧੀਆ ਮੌਕੇ ਦਾ ਲਾਭ ਉਠਾਓ। ਡਰਾਈਵਿੰਗ ਲਾਇਸੈਂਸ ਲਈ ਸਿਰਫ ਪੰਜਾਹ ਹਜ਼ਾਰ ਐਡਵਾਂਸ, ਬਾਕੀ ਪੈਸੇ ਦੁਬਈ ਪਹੁੰਚ ਕੇ ਦਿਓ। ਪੀਐਨਸੀ ਕੰਪਨੀ ਵਿੱਚ ਕੰਸਟਰਕਸ਼ਨ ਦੇ ਕੰਮਾਂ ਦੀਆਂ ਸਹੂਲਤਾਂ। ਦੁਬਈ ਜਾਣ ਦੇ ਚਾਹਵਾਨ ਨੌਜਵਾਨ ਸਰਦਾਰ ਹਰਜੀਤ ਸਿੰਘ ਤੱਖਰ ਨਾਲ ਸੰਪਰਕ ਕਰੋ। Phone number.
ਅਠਾਨਵੇਂ ਇੱਕ ਸੌ ਪੰਜਾਹ ਛੱਬੀ ਛੇ ਸੌ ਚੁਤਾਲੀ, ਅਠਾਨਵੇਂ ਸੱਤ ਸੌ ਵੀਹ ਸੋਲਾਂ ਛੇ ਸੌ ਚੁਤਾਲੀ।
ਸ਼ੰਕਰ ਪਿੰਡ ਨੂੰ ਜਿੱਥੇ ਸਿਆਸਤਦਾਨਾਂ ਦਾ, ਪਹਿਲਵਾਨਾਂ ਦਾ ਤੇ ਹੁਣ ਕਲਾਕਾਰਾਂ ਦਾ ਪਿੰਡ ਕਿਹਾ ਜਾਂਦਾ ਹੈ, ਉੱਥੇ ਇਸ ਪਿੰਡ ਨੂੰ ਇੱਕ ਹੋਰ ਵੀ ਬਹੁਤ ਵੱਡਾ ਮਾਣ ਪ੍ਰਾਪਤ ਹੋਇਆ ਸੀ ਤੇ ਇਹ ਮਾਣ ਸ਼ੰਕਰ ਪਿੰਡ ਦੇ ਜਾਂਬਾਜ਼ ਬਹਾਦਰ ਯੋਧੇ ਵੈਦ ਪਰਿਵਾਰ ਦੇ ਲੈਫਟੀਨੈਂਟ ਮੇਜਰ ਭੁਪਿੰਦਰ ਕੁਮਾਰ ਵੈਦ ਨੇ ਉੱਨੀ ਸੌ ਪੈਂਹਠ ਦੀ ਭਾਰਤ ਪਾਕਿਸਤਾਨ ਜੰਗ ਵਿੱਚ ਬੁਲੰਦ ਹੌਸਲੇ ਨਾਲ ਬਹਾਦਰੀ ਦਿਖਾ ਕੇ veer chakar ਪ੍ਰਾਪਤ ਕਰਕੇ ਦਵਾਇਆ ਸੀ। ਉੱਨੀ ਸੌ ਪੈਂਹਠ ਦੀ ਭਾਰਤ ਪਾਕਿਸਤਾਨ ਜੰਗ ਦੌਰਾਨ ਸਿਆਲਕੋਟ ਖੇਤਰ ਵਿੱਚ ਜਦੋਂ ਫਸਟ ਸਿੱਖ ਆਰਟਿਲਰੀ ਰੈਜੀਮੈਂਟ ਨੂੰ ਬਾਰਡਰ ਪਾਰ ਕਰਕੇ ਅੱਗੇ ਵਧਣ ਦੇ ਹੁਕਮ ਮਿਲੇ ਤਾਂ ਭੁਪਿੰਦਰ ਕੁਮਾਰ ਵੈਦ ਆਪਣੇ ਟੈਂਕ ਵਿੱਚ ਰੈਜੀਮੈਂਟ ਨੂੰ ਲੀਡ ਕਰ ਰਹੇ ਸਨ। ਤਦ ਅਚਾਨਕ ਪਾਕਿਸਤਾਨ ਏਅਰ ਫੋਰਸ ਨੇ ਇਹਨਾਂ ਦੇ ਟੈਂਕ ਉੱਤੇ ਸਾਹਮਣੇ ਤੋਂ ਹਮਲਾ ਕਰ ਦਿੱਤਾ ਤੇ ਭੁਪਿੰਦਰ ਕੁਮਾਰ ਵੈਦ ਨੇ ਆਪਣੇ ਟੈਂਕ ਉੱਤੇ ਲੱਗੀ ਐਂਟੀ ਏਅਰਕ੍ਰਾਫਟ ਗਨ ਨਾਲ ਦੁਸ਼ਮਣਾਂ ਤੇ ਜ਼ਬਰਦਸਤ ਫਾਇਰਿੰਗ ਕੀਤੀ। ਪਾਕਿਸਤਾਨ ਫੌਜ ਦੇ ਦੂਜੇ ਹਮਲੇ ਦੌਰਾਨ ਭੁਪਿੰਦਰ ਕੁਮਾਰ ਵੈਦ ਦੇ ਟੈਂਕ ਨੂੰ ਅੱਗ ਲੱਗ ਗਈ, ਪਰ ਇਸ ਬਹਾਦਰ ਨੇ ਹੌਸਲਾ ਬੁਲੰਦ ਰੱਖਿਆ ਤੇ ਵਰ੍ਹਦੀਆਂ ਗੋਲੀਆਂ ਵਿੱਚ ਰੇਂਗਦੇ ਰੇਂਗਦੇ ਦੂਸਰੇ ਟੈਂਕ ਤੱਕ ਪਹੁੰਚੇ ਤੇ ਪਾਕਿਸਤਾਨ ਫੌਜ ਤੇ ਤਾਬੜਤੋੜ ਹਮਲੇ ਕੀਤੇ। ਪਾਕਿਸਤਾਨ ਫੌਜ ਇਹਨਾਂ ਤੇ ਹਮਲੇ ਕਰਦੀ ਰਹੀ, ਪਰ ਬਹਾਦਰ ਜਵਾਨਾਂ ਨੇ ਹਰ ਹਮਲੇ ਨੂੰ ਨਾਕਾਮ ਕੀਤਾ। ਮੇਜਰ ਭੁਪਿੰਦਰ ਕੁਮਾਰ ਵੈਦ ਆਪਣੇ ਜ਼ਖਮੀ ਸਾਥੀਆਂ ਨੂੰ ਨਾਲ ਲੈ ਕੇ ਬਾਹਰ ਨਿਕਲੇ। ਇਸੇ ਬਹਾਦਰੀ ਲਈ ਸੈਕੰਡ ਲੈਫਟੀਨੈਂਟ ਭੁਪਿੰਦਰ ਕੁਮਾਰ ਵੈਦ ਨੂੰ ਭਾਰਤ ਸਰਕਾਰ ਨੇ veer chakar ਨਾਲ ਸਨਮਾਨਿਤ ਕੀਤਾ ਸੀ। ਉਹਨਾਂ ਦੀ ਯਾਦ ਵਿੱਚ shankar railway station ਤੇ ਇੱਕ ਯਾਦਗਾਰ ਵੀ ਬਣੀ ਹੋਈ ਹੈ। ਇਸੇ ਤਰ੍ਹਾਂ ਭੁਪਿੰਦਰ ਵੈਦ ਨੇ ਜਿੱਥੇ ਦੇਸ਼ ਦਾ ਮਾਣ ਵਧਾਇਆ, ਉੱਥੇ ਆਪਣੇ ਪਿੰਡ ਸ਼ੰਕਰ ਦਾ ਵੀ ਨਾਮ ਉੱਚਾ ਕੀਤਾ। ਪਰ ਅਫਸੋਸ ਦੀ ਗੱਲ ਇਹ ਹੈ ਕਿ ਪਿੰਡ ਦੇ ਬਹੁਗਿਣਤੀ ਲੋਕ ਵੈਦ ਬਾਰੇ ਜਾਣਦੇ ਹੀ ਨਹੀਂ।
ਸਾਨੂੰ ਇਹੋ ਜਿਹੇ ਯੋਧਿਆਂ ਨੂੰ ਭੁੱਲਣਾ ਨਹੀਂ ਚਾਹੀਦਾ, ਸਗੋਂ ਰਲ ਮਿਲ ਕੇ ਇਹੋ ਜਿਹੇ ਬਹਾਦਰ ਲੋਕਾਂ ਨੂੰ ਯਾਦ ਕਰਨਾ ਚਾਹੀਦਾ ਹੈ ਤਾਂ ਕਿ ਨਵੀਂ ਪੀੜ੍ਹੀ ਨੂੰ ਇਹਨਾਂ ਸੂਰਮਿਆਂ ਦੇ ਜੀਵਨ ਬਾਰੇ ਪਤਾ ਲੱਗ ਸਕੇ ਕਿ ਕਿਵੇਂ ਸਾਡੇ ਵੱਡੇ ਵਡੇਰੇ ਉੱਚੇ ਕਿਰਦਾਰਾਂ ਦੇ ਸਨ।
ਅ, ਭੁਪਿੰਦਰ ਵੈਦ ਅੱਠ ਸਤੰਬਰ ਉੱਨੀ ਸੌ ਪੈਂਹਠ ਨੂੰ ਭਾਰਤ ਪਾਕਿਸਤਾਨ ਲੜਾਈ ਜਦੋਂ ਹੋ ਰਹੀ ਸੀਗੀ, ਤਾਂ ਉਸ ਸਮੇਂ ਉਹਨਾਂ ਨੇ ਸਿਆਲਕੋਟ ਦੇ ਵਿੱਚ ਕਿਸੇ ਸਥਾਨ ਦੇ ਉੱਪਰ ਪਾਕਿਸਤਾਨੀ ਸੈਨਾ ਨਾਲ ਫੇਸ ਟੂ ਫੇਸ ਹੋ ਗਏ। ਉਸ ਲੜਾਈ ਦੌਰਾਨ ਇਹਨਾਂ ਦੇ ਟੈਂਕ ਦੇ ਉੱਪਰ ਇੱਕ ਸਿੱਧਾ ਗੋਲਾ ਡਿੱਗ ਪਿਆ। ਇਹ ਡਿੱਗ ਗਿਆ। ਇਹ ਚੌਂਕੀ ਇੰਚਾਰਜ ਸੀਗੇ ਉਸ ਸਿਆਲਕੋਟ ਦੀ ਚੌਂਕੀ ਦੇ। ਜਦੋਂ ਸਿੱਧਾ ਗੋਲਾ ਡਿੱਗਿਆ ਇਹਨਾਂ ਦੇ ਉੱਪਰ, ਤਾਂ ਇਹਨਾਂ ਦੇ ਨਾਲ ਜਿਹੜਾ ਇਹਨਾਂ ਦਾ ਸਹਾਇਕ ਸੀ, ਉਹ ਵੀਰਗਤੀ ਨੂੰ ਪ੍ਰਾਪਤ ਹੋ ਗਿਆ। ਪਰ ਭੁਪਿੰਦਰ ਕੁਮਾਰ ਵੈਦ ਜੀ ਉਹ ਘਬਰਾਏ ਨਹੀਂ। ਉਹ ਉਸ ਬਲਦੇ ਹੋਏ ਟੈਂਕ ਵਿੱਚੋਂ ਉਤਰੇ, ਤਿੰਨ ਸੌ ਮੀਟਰ ਦੀ ਜ- ਜ਼ਿਆਦਾ ਦੂਰੀ ਉਹਨਾਂ ਨੇ ਤੈਅ ਕੀਤੀ ਰੇਂਗਦੇ ਹੋਏ ਤੇ ਆਪਣੇ ਹੀ ਦੇ ਦੂਸਰੇ ਅ, ਟੈਂਕ ਦੇ ਉੱਪਰ ਚੜ੍ਹ ਗਏ। ਆਪਣੇ ਜਦੋਂ ਦੂਸਰੇ ਟੈਂਕ ਦੇ ਉੱਪਰ ਚੜ੍ਹੇ, ਤਾਂ ਇਹਨਾਂ ਨੇ ਉਸ ਟੈਂਕ ਤੋਂ ਫਿਰ ਦੁਬਾਰਾ ਫਾਇਰਿੰਗ ਸ਼ੁਰੂ ਕਰ ਦਿੱਤੀ। ਪਾਕਿਸਤਾਨੀ ਸੈਨਾ ਨੂੰ ਇਹ ਉਮੀਦ ਨਹੀਂ ਸੀਗੀ ਕਿ ਕੋਈ ਸ਼ਖਸ ਇਸ ਅੱਗ ਵਿੱਚ ਰੇਂਗ ਕੇ ਉਹ ਦੂਸਰੇ ਟੈਂਕ ਨੂੰ ਫੜ ਲਵੇਗਾ। ਉਹ ਦੂਸਰੇ ਟੈਂਕ ਦੇ ਉੱਤੇ ਸਵਾਰ ਹੋ ਕੇ ਜਦੋਂ ਪਾਕਿਸਤਾਨੀ ਸੈਨਾ ਦੇ ਉੱਤੇ ਗੋਲੇਬਾਰੀ ਕੀਤੀ, ਤਾਂ ਉਹਨਾਂ ਦਾ ਹੌਸਲਾ ਟੁੱਟ ਗਿਆ। ਉਸ ਹੌਸਲਾ ਟੁੱਟਣ ਦੇ ਨਾਲ ਇਹਨਾਂ ਦੀ ਜਿਹੜੀ ਭਾਰਤੀ ਸੈਨਾ ਸੀਗੀ, ਫਿਰ ਉਹ ਅੱਗੇ ਵੱਧਦੀ ਗਈ ਤੇ ਪਾਕਿਸਤਾਨੀ ਸੈਨਾ ਨੂੰ ਮਜਬੂਰ ਹੋ ਕੇ ਪਿੱਛੇ ਹਟਣਾ ਪਿਆ। ਇਹਨਾਂ ਨੇ ਨਾ ਤਾਂ ਨਾ ਕਿ ਆਪਣੀ ਚੌਂਕੀ ਦੀ ਹਿਫਾਜ਼ਤ ਕੀਤੀ, ਬਲਕਿ ਬਹੁਤ ਸਾਰੇ ਪਾਕਿਸਤਾਨੀ ਸੈਨਾ ਨੂੰ ਜਿਹੜੇ ਆ ਸੈਨਿਕਾਂ ਨੂੰ ਇਹਨਾਂ ਨੇ ਅਹ, ਖਤਮ ਕਰ ਦਿੱਤਾ। ਇਸ ਕਰਕੇ ਇਹਨਾਂ ਨੂੰ, ਭੁਪਿੰਦਰ ਕੁਮਾਰ ਵੈਦ ਜੀ ਨੂੰ, ਜਿਹੜੀ ਕਿ ਮੇਰੇ ਤਾਇਆ ਜੀ ਨੇ, ਔਰ ਉਹਨਾਂ ਦੀ ਇਸ ਬਹਾਦਰੀ ਦੇ ਕਰਕੇ ਉਹਨਾਂ ਨੂੰ veer chakar ਜਿਹੜਾ ਆ ਉਹ ਭਾਰਤੀ ਸੈਨਾ ਵੱਲੋਂ ਜਿਹੜਾ ਆ ਉਹ ਦਿੱਤਾ ਗਿਆ ਤੇ ਉਹਨਾਂ ਦੇ ਨਾਂ ਦੇ ਉੱਤੇ ਹੀ ਜਿਹੜੀ ਸ਼ੰਕਰ ਤੋਂ ਮੇਨ ਰੋਡ ਤੱਕ ਸੜਕ ਆਉਂਦੀ ਹੈ ਰੇਲਵੇ ਸਟੇਸ਼ਨ ਤੋਂ, ਉਹ ਵੀ ਉਹਨਾਂ ਦੇ ਨਾਂ ਦੇ ਉੱਤੇ ਉਹਨਾਂ ਦੇ ਅ, ਨਾਂ ਦੇ ਉੱਤੇ ਜਿਹੜੀ ਆ ਉਹ ਸੜਕ ਬਣਾਈ ਗਈ ਸੀ।
ਉਹ ਸਾਡੇ ਪਿੰਡ ਦੀ ਮਹਾਨ ਹਸਤੀ ਸੀ। ਉਸ ਟਾਈਮ 'ਤੇ ਉਹ ਉੱਨੀ ਸੌ ਪੈਂਹਠ ਦੇ ਵਿੱਚ ਸੈਕਿੰਡ ਲੈਫਟੀਨੈਂਟ ਭੁਪਿੰਦਰ ਕੁਮਾਰ ਵੈਦ ਜੀ, ਜੋ ਕਿ ਆਰ ਟੀ ਰੈਜੀਮੈਂਟ ਦੇ ਵਿੱਚ ਨੌਕਰੀ ਕਰ ਰਹੇ ਸੀ। ਉਹ ਬਾਅਦ ਦੇ ਵਿੱਚ ਮੇਜਰ ਰਿਟਾਇਰ ਹੋਏ ਆ ਅਤੇ ਸਾਨੂੰ ਬੜਾ ਮਾਣ ਹੈ ਉਹਨਾਂ 'ਤੇ। ਉਹਨਾਂ ਦਾ ਇਹ ਬਹਾਦਰੀ ਦਾ ਇੱਕ ਯਾਦਗਾਰੀ ਚਿੰਨ੍ਹ ਸਾਡੇ ਸਟੇਸ਼ਨ 'ਤੇ ਲੱਗਾ ਹੋਇਆ ਅਤੇ ਅਸੀਂ ਮੈਂ ਪਿੰਡ ਵਾਸੀਆਂ ਵੱਲ ਅੱਗੇ ਇਹ ਬੇਨਤੀ ਕਰਦਾ ਹਾਂ ਕਿ ਅਸੀਂ ਸਾਰੇ ਰਲ ਮਿਲ ਕੇ ਉਸ ਮਹਾਨ ਹਸਤੀ ਦੀ ਯਾਦਗਾਰ ਕੋ ਬਣਾਈਏ, ਉਹਨਾਂ ਦੇ ਵੀ ਦਿਨ ਮਨਾਈਏ, ਤਾਂ ਕਿ ਸਾਡੇ ਆਉਣ ਵਾਲੇ ਬੱਚਿਆਂ ਦੇ ਵਿੱਚ ਉਤਸ਼ਾਹ ਹੋਵੇ ਕਿ ਆਰਮੀ ਦੇ ਵਿੱਚ ਜਾਈਏ ਤਾਂ ਸਾਨੂੰ ਮਾਣ ਮਿਲਦਾ ਹੈ। ਸਾਨੂੰ ਬੜਾ ਮਾਣ ਹੈ ਕਿ ਅਸੀਂ ਨੌਕਰੀ ਕਰਕੇ ਆਏ ਹਾਂ, ਸਾਨੂੰ ਬੈਨੀਫਿਟ ਮਿਲਦੇ ਆ ਫੌਜ ਦੇ, ਬਹੁਤ ਵਧੀਆ ਗੱਲ ਆ। ਅਤੇ ਮੈਂ ਹੋਰ ਜ਼ਿਆਦਾ ਨਹੀਂ ਕੁਛ ਕਹਿਣਾ ਚਾਹੁੰਦਾ ਕਿ ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਇੱਕ ਉਹਨਾਂ ਦੀ ਬਹਾਦਰੀ ਨੂੰ ਯਾਦ ਰੱਖਦੇ ਹੋਏ ਸਾਡੇ ਪਿੰਡ ਵਾਸੀਆਂ ਨੂੰ ਰਲ ਮਿਲ ਕੇ ਉਹਨੂੰ ਭੁੱਲਣਾ ਨਹੀਂ ਚਾਹੀਦਾ, ਉਹਨੂੰ ਉਜਾਗਰ ਕਰਨਾ ਚਾਹੀਦਾ, ਉਹਨੂੰ ਦੁਨੀਆ ਦੇ ਵਿੱਚ ਤਾਜ਼ਾ ਰੱਖਣਾ ਚਾਹੀਦਾ।
ਆਈਡੀਅਲ ਡਰਾਈਵਿੰਗ ਇੰਸਟੀਚਿਊਟ ਹੁਣ ਅਲ ਕੁਈਨ ਦੁਬਈ, ਜੋ ਆਪ ਸਭ ਦੀ ਸੇਵਾ ਵਿੱਚ ਉੱਨੀ ਸੌ ਨੱਬੇ ਤੋਂ ਗੁੱਜਰ ਟਰਾਂਸਪੋਰਟ ਗਰੁੱਪ ਵੱਲੋਂ ਸਰਦਾਰ ਹਰਜੀਤ ਸਿੰਘ ਤੱਖਰ ਦੀ ਦੇਖਰੇਖ ਹੇਠ ਚੱਲ ਰਿਹਾ ਹੈ। ਇਸ ਵਿੱਚ ਡਰਾਈਵਿੰਗ ਲਾਇਸੈਂਸ ਤੇ ਕੰਸਟਰਕਸ਼ਨ ਦੇ ਕੰਮਾਂ ਵਿੱਚ ਹਜ਼ਾਰਾਂ ਪੰਜਾਬੀਆਂ ਨੇ ਫਾਇਦਾ ਲਿਆ। ਹੁਣ ਹੋਰ ਵੀ ਨਵੀਆਂ ਸਹੂਲਤਾਂ ਲਈ ਗਲਫ ਗਲੋਬਲ ਡਿਵੈਲਪਰਸ ਨਕੋਦਰ ਵਿਖੇ ਆਓ ਤੇ ਇਸ ਵਧੀਆ ਮੌਕੇ ਦਾ ਲਾਭ ਉਠਾਓ। ਡਰਾਈਵਿੰਗ ਲਾਇਸੈਂਸ ਲਈ ਸਿਰਫ ਪੰਜਾਹ ਹਜ਼ਾਰ ਐਡਵਾਂਸ, ਬਾਕੀ ਪੈਸੇ ਦੁਬਈ ਪਹੁੰਚ ਕੇ ਦਿਓ। ਟੀ ਐਨ ਸੀ ਕੰਪਨੀ ਵਿੱਚ ਕੰਸਟਰਕਸ਼ਨ ਦੇ ਕੰਮਾਂ ਦੀਆਂ ਸਹੂਲਤਾਂ। ਦੁਬਈ ਜਾਣ ਦੇ ਚਾਹਵਾਨ ਨੌਜਵਾਨ ਸਰਦਾਰ ਹਰਜੀਤ ਸਿੰਘ ਤੱਖਰ ਨਾਲ ਸੰਪਰਕ ਕਰੋ। Phone number.
ਅਠਾਨਵੇਂ ਇੱਕ ਸੌ ਪੰਜਾਹ ਛੱਬੀ ਛੇ ਸੌ ਚੁਤਾਲੀ, ਅਠਾਨਵੇਂ ਸੱਤ ਸੌ ਵੀਹ ਸੋਲਾਂ ਛੇ ਸੌ ਚੁਤਾਲੀ।